ਹਾਂਜੀ, ਸਤਿ ਸ੍ਰੀ ਅਕਾਲ। Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਸੰਦੀਪ ਸਿੰਘ ਗਰੇਵਾਲ। ਅੱਜ ਆਪਾਂ ਦੇਸੀ ਮੁਰਗੀਆਂ ਦੇ ਬਾਰੇ ਗੱਲਬਾਤ ਕਰਾਂਗੇ। ਦੇਸੀ ਹੁਣ ਜਿਹੜਾ ਚੂਚੇ ਦਾ ਟਾਈਮ ਸੀਗਾ ਚੂਚਾ ਪਾਲਣ ਦਾ, ਹੁਣ ਤੱਕ ਜਿੰਨਾ ਵੀ ਵੀਰਾਂ ਨੇ ਚੂਚੇ ਪਾਏ ਨੇ, ਅੱਜ ਤੋਂ ਪੰਦਰਾਂ ਦਿਨ ਪਹਿਲਾਂ ਤੱਕ ਦਾ ਸਮਾਂ ਸਹੀ ਸੀਗਾ। ਪੰਦਰਾਂ ਤੋਂ ਇੱਕ ਮਹੀਨਾ ਪਹਿਲਾਂ ਪਾਉਣਾ ਪਾਇਆ ਹੁੰਦਾ ਜੇ ਤੁਹਾਡਾ। ਤੇ ਹੁਣ ਜੇ ਕੋਈ ਨਵੇਂ ਚੂਚੇ ਪਾਉਣ ਬਾਰੇ ਸੋਚ ਰਿਹਾ ਹੈ, ਉਹ ਲੇਟ ਬਹੁਤ ਹੋ ਵੀਰੇ ਤੁਸੀਂ, ਠੀਕ ਹੈ ਜੀ। ਤੇ ਬਾਕੀ ਬੇਨਤੀ ਹੈ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਨੂੰ ਪਤਾ ਹੀ ਹੈ ਵੀ ਆਪਣਾ ਚੈਨਲ ਪਹਿਲਾਂ ਸਫਲਤਾ ਨਾਲ ਚੱਲ ਰਿਹਾ ਸੀਗਾ, ਚਲੋ ਵਿੱਚ ਦੀ ਕੋਈ ਦਿੱਕਤ ਆ ਗਈ, ਬੰਦ ਹੋ ਗਿਆ ਚੈਨਲ ਸਾਡਾ, ਤੇ ਦੁਬਾਰਾ ਇਸੇ ਨਾਂ ਤੇ Grewal poultry king YouTube ਤੇ ਨਾਂ ਤੇ ਆਪਾਂ ਦੁਬਾਰਾ ਬਣਾਇਆ ਇਹ ਚੈਨਲ। ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰੇ ਵੀਰ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਹੁਣ ਆਪਾਂ ਗੱਲਬਾਤ ਅੱਜ ਕਰਨੀ ਹੈ ਵੀ ਦੇਸੀ ਮੁਰਗੀਆਂ ਦੇ ਬਾਰੇ 'ਚ। ਇੱਕ ਤਾਂ ਇਹ ਹੈ ਵੀ ਹੁਣ ਵੱਡੀਆਂ ਮੁਰਗੀਆਂ ਲੈ ਸਕਦੇ ਹੋ ਤੁਸੀਂ, ਚੂਚੇ ਦਾ ਟਾਈਮ ਨਹੀਂ ਬਿਲਕੁਲ ਵੀ, ਚੂਚਾ ਨਾ ਪਾਓ। ਮੈਂ ਤੁਹਾਨੂੰ ਇਹ ਕਹਿਣਾ ਬੇਨਤੀ, ਮੈਨੂੰ ਬਾਕੀ ਫੋਨ ਜਿਹੜੇ ਵੀ ਕਰਦੇ ਹੋ, ਸਲਾਹ ਲੈਂਦੇ ਹੋ, ਮੈਂ ਤੁਹਾਡੀ ਇਹ ਸਲਾਹ ਸਾਰਿਆਂ ਨੂੰ ਜਨਤਕ ਕਰਦਾ ਬਈ ਹੁਣ ਵੱਡੀ ਮੁਰਗੀ ਦਾ ਸਮਾਂ ਆ ਗਿਆ। ਵੱਡੀ ਮੁਰਗੀ ਆਪਣੇ ਕੋਲੇ ਵੀ ਉਪਲਬਧ ਹੈ, ਤੁਹਾਨੂੰ ਲੋੜ ਹੈ ਅਸੀਂ ਦੇਵਾਂਗੇ। ਸਾਡੇ ਕੋਲੇ ਦੋ ਤਰ੍ਹਾਂ ਦੇ ਬਰਡ ਨੇ, ਆਂਡੇ ਵਾਲੇ ਤੇ ਮੀਟ ਵਾਲੇ। ਆਂਡੇ ਵਾਲੇ ਤਾਂ ਮੁਰਗੀਆਂ ਹੀ ਨੇ, ਬਲੈਕ ਐਸਟਰਾਲੋਪ ਤੇ ਆਰ ਆਈ ਆਰ। ਮੀਟ ਲਈ ਮੁਰਗੇ ਤੁਹਾਨੂੰ ਮਿਲ ਜਾਣਗੇ। ਤੇ ਬਾਕੀ ਨਾਲ ਦੀ ਨਾਲ ਇਹ ਵੀ ਮੈਂ ਤੁਹਾਡੇ ਨਾਲ ਸਾਂਝਾ ਕਰ ਲਵਾਂ ਕਿ ਆਪਾਂ ਦੇਸੀ ਮੁਰਗੇ ਦਾ ਅਚਾਰ ਵੀ ਬਣਾਉਂਦੇ ਹਾਂ ਤੇ ਬੱਕਰੇ ਦਾ ਵੀ ਅਚਾਰ ਬਣਾਉਂਦੇ ਹਾਂ, ਬਟੇਰ ਦਾ ਅਚਾਰ ਵੀ, ਕੜਕਨਾਥ ਦਾ ਵੀ ਅਚਾਰ। ਅਚਾਰ ਜਿਨ੍ਹਾਂ ਨੂੰ ਵੀ ਚਾਹੀਦਾ ਉਹ ਬੁਕਿੰਗ ਕਰਵਾ ਸਕਦੇ ਹੋ ਸਾਡੇ ਕੋਲੇ, ਗਰੰਟੀ ਨਾਲ ਤੇ ਤਾਜ਼ਾ। ਅਸੀਂ ਤਾਜ਼ਾ ਹੀ ਤਿਆਰ ਕਰਕੇ ਦਿੰਦੇ ਹਾਂ, ਇਹ ਨਹੀਂ ਹੁੰਦਾ ਵੀ ਪਹਿਲਾਂ ਹੀ ਪੈਕ ਕਰਕੇ ਰੱਖ ਲਾਂਗੇ ਡੱਬਿਆਂ 'ਚ, ਉਹ ਕੰਮ ਨਹੀਂ। ਹੁਣ ਆਪਾਂ ਉਸ ਗੱਲ 'ਤੇ ਆਈਏ ਵੀ ਕੀ ਇਹਦੇ 'ਚ ਫਾਇਦਾ, ਕੀ ਖਰਚੇ ਨੇ ਕਿੰਨੇ ਕੁ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਤੇ ਜਿਹੜਾ ਦੇਸੀ ਪੋਲਟਰੀ ਦੇ ਵਿੱਚ ਤੁਸੀਂ ਮੁਰਗੀ ਬਾਰੇ ਆਪਾਂ ਕਰਦੇ ਹਾਂ ਗੱਲ, ਪਹਿਲਾਂ ਮੁਰਗੀ ਲੈਣ 'ਚ ਤੁਹਾਨੂੰ ਬਹੁਤ ਫਾਇਦਾ ਰਹੂਗਾ, ਕਿਉਂਕਿ ਟਾਈਮ 'ਤੇ ਆਂਡਾ ਦੇਣ ਲੱਗ ਜਾਣਾ ਮੁਰਗੀ ਨੇ। ਆਪਣੇ ਕੋਲੇ ਮੁਰਗੀ ਹਾਜ਼ਰ ਹੈ, ਵੀਹ ਦਿਨ ਤੱਕ ਆਂਡਾ ਦੇਣ ਲੱਗ ਜਾਣਾ। ਹੁਣ ਆਂਡੇ ਦਾ ਸਮਾਂ ਹੈ, ਅੱਗੇ ਆਂਡੇ ਖਰੀਦਣੇ ਸ਼ੁਰੂ ਕਰ ਦੇਣੇ ਲੋਕਾਂ ਨੇ। ਸਾਡੇ ਤਾਂ ਚਲੋ ਗਰਮੀ 'ਚ ਵੀ ਵਿਕੀ ਜਾਂਦੇ ਨੇ। ਤੇ ਮੁਰਗੀ ਖਰੀਦੋ ਤੇ ਵਧੀਆ ਮੁਨਾਫਾ ਕਮਾਓ। ਦੂਜਾ ਇਹਦੇ 'ਚ ਬਚਤ ਤੇ ਖਰਚੇ ਬਾਰੇ ਆਪਾਂ ਗੱਲ ਕਰਾਂਗੇ, ਠੀਕ ਹੈ ਜੀ। ਤੇ ਸਾਰੀਆਂ ਵੀਡੀਓ ਲਗਾਤਾਰ ਆਪਾਂ ਪਾਇਆ ਕਰਾਂਗੇ, ਪਰ ਹੁਣ ਥੋੜ੍ਹੇ ਜਿਹਾ ਮੋਟੀ ਜਿਹੀ ਕਾਰਵਾਈ ਆਪਾਂ ਕਰਦੇ, ਜਿਵੇਂ ਕਿਸੇ ਦੇ ਖੰਭ ਖਾਂਦੇ ਨੇ ਮੁਰਗੇ, ਆਂਡੇ ਤੋੜਦੇ ਨੇ ਜਾਂ ਕੋਈ ਹੋਰ ਗਤੀਵਿਧੀਆਂ ਨੇ, ਉਹਨਾਂ 'ਤੇ ਅੱਜ ਆਪਾਂ ਵੀਡੀਓ ਕਰ ਦਈਏ। ਜੇ ਕੋਈ ਖੰਭ ਖਾਂਦੇ ਨੇ, ਉਹ ਬਹੁਤ ਦਿੱਕਤ ਹੁੰਦੀ ਹੈ ਵਰਲਡ ਦੇ ਵਿੱਚ। ਕੋਈ ਕਹਿੰਦਾ ਚੁੰਝ ਕੱਟੀਏ ਜਾਂ ਚੁੰਝ ਕੱਟਣੀ ਚਾਹੀਦੀ ਹੈ ਜਾਂ ਨਹੀਂ, ਇਹ ਦੇਖੋ, ਜੇ ਤੁਹਾਡੀ ਖੁਰਾਕ ਸਹੀ ਹੈ ਫਿਰ ਚੁੰਝ ਕੱਟਣ ਦੀ ਲੋੜ ਨਹੀਂ। ਜੇ ਤੁਹਾਨੂੰ ਤੁਸੀਂ ਕੈਲਸ਼ੀਅਮ ਵਗੈਰਾ ਪਾਉਂਦੇ ਹੋ, ਚੁੰਝ ਕੱਟਣ ਦੀ ਕੋਈ ਲੋੜ ਨਹੀਂ। ਚੁੰਝ ਕੱਟੇ ਤੋਂ ਦਿੱਕਤਾਂ ਵੀ ਆਉਂਦੀਆਂ ਨੇ, ਜੇ ਕੋਈ ਥੱਲੇ ਖੰਡੀ ਹੁੰਦੀ ਹੈ ਖੁਰਾਕ, ਉਹ ਨਹੀਂ ਇਹ ਖਾ ਸਕਦੇ, ਖੁਰਾਕ ਖਾਣ 'ਚ ਵੀ ਦਿੱਕਤ ਆਉਂਦੀ ਹੈ। ਉਹ ਬਹੁਤ ਸੂਝ-ਬੂਝ ਨਾਲ ਕੱਟਣੀ ਪੈਂਦੀ ਹੈ ਜਿਹੜੀ ਚੁੰਝ ਕੱਟਣ ਵਾਲਾ ਮਸਲਾ ਹੈ। ਅਤੇ ਇਹਦੇ 'ਚ ਮੈਂ ਇਹੀ ਕਹੂੰਗਾ ਵੀ ਜੇ ਤੁਸੀਂ ਕੈਲਸ਼ੀਅਮ ਹੈ ਜਿਹੜੀ ਪ੍ਰੋਪਰ ਇਹਨਾਂ ਨੂੰ ਦਸ ਦਿਨ ਬਾਅਦ ਹੀ ਪਾਉਂਦੇ ਰਹੋ, ਕੈਲਸ਼ੀਅਮ, ਮਲਟੀਵਿਟਾਮਨ ਅਤੇ ਨਾਲ ਤੁਸੀਂ ਆਪਣੀ ਲੀਵਰ ਟੌਨਿਕ ਪਾਉਣੀ ਹੈ ਜੀ, ਕਿਸੇ ਵੀ ਕੰਪਨੀ ਦੀ ਪਾ ਲਓ, ਠੀਕ ਹੈ ਜੀ। ਇਹ ਤਿੰਨੋਂ ਮਿਕਸ ਕਰ ਇੱਕੋ ਹੀ ਪਾਣੀ 'ਚ ਮਿਕਸ ਕਰ ਸਕਦੇ ਹੋ ਅਤੇ ਇਹ ਲਗਭਗ ਤੁਸੀਂ ਸੌ ਬਰਡ ਨੂੰ ਜਿਹੜੀ ਦੇਣੀ ਹੈ, ਪੰਜਾਹ ਕੁ ਐਮ ਐਲ ਤਾਂ ਕੈਲਸ਼ੀਅਮ ਪਾ ਲਓ, ਵੀਹ ਐਮ ਐਲ ਜਿਹੜੀ ਲੀਵਰ ਟੌਨਿਕ ਹੈ ਉਹ ਪਾ ਲਓ ਅਤੇ ਸੱਤ ਤੋਂ ਦਸ ਐਮ ਐਲ ਦੇ ਵਿੱਚ ਤੁਸੀਂ ਮਲਟੀਵਿਟਾਮਨ ਪਾ ਸਕਦੇ ਹੋ। ਇਹਨਾਂ ਨੂੰ ਜ਼ਰੂਰ ਤੁਸੀਂ ਦਸ ਦਿਨ ਬਾਅਦ ਹੀ ਦਿੰਦੇ ਰਹੋ, ਪਹਿਲਾਂ ਵੀ ਦੇ ਸਕਦੇ ਹੋ, ਪਰ ਦਸ ਦਿਨ ਬਾਅਦ ਤਾਂ ਦੇ ਦਿਆ ਕਰੋ ਪੰਜ ਦਿਨ ਲਗਾਤਾਰ, ਠੀਕ ਹੈ ਜੀ। ਅਤੇ ਇਹਦੇ ਨਾਲ ਜਿਹੜੇ ਤੁਸੀਂ ਖੰਭ ਖਾਂਦੇ ਨੇ ਮੁਰਗੇ ਜਾਂ ਆਂਡੇ ਤੋੜਦੇ ਨੇ ਜਾਂ ਹੋਰ ਕੋਈ ਵੀ ਆਪਸ ਵਿੱਚ ਲੜਦੇ ਨੇ, ਉਹ ਉਹ ਨਹੀਂ ਦਿੱਕਤ ਆਊਗੀ, ਠੀਕ ਹੈ ਜੀ। ਬਾਕੀ ਖੁਰਾਕ ਵੀ ਤੁਹਾਡੀ ਸਹੀ ਹੋਣੀ ਚਾਹੀਦੀ ਹੈ। ਇੱਕ ਸੌ ਹੁਣ ਜਿਵੇਂ ਜਵਾਨ ਹੋ ਗਏ ਤੁਹਾਡੇ ਮੁਰਗੇ ਮੁਰਗੀਆਂ, ਇਹਨਾਂ ਨੂੰ ਤੁਸੀਂ ਘੱਟੋ ਘੱਟ ਸੌ ਗ੍ਰਾਮ ਖੁਰਾਕ ਤਾਂ ਹੁਣ ਪਾਓ ਅਤੇ ਜਦੋਂ ਆਂਡਾ ਦੇਣਾ ਸ਼ੁਰੂ ਕਰਦੇ ਨੇ ਉਦੋਂ ਇੱਕ ਸੌ ਤੀਹ ਗ੍ਰਾਮ ਪਾਓ। ਹੁਣ ਇੱਕ ਸੌ ਦਸ ਗ੍ਰਾਮ ਤੋਂ ਵੀਹ ਗ੍ਰਾਮ ਤੱਕ ਹੀ ਪਾਓ। ਮੈਂ ਤਾਂ ਇਹ ਕਹੂੰਗਾ ਕਿ ਬਾਕੀ ਜਿਹੜੇ ਆਰ ਆਈ ਆਰ ਬਰੀਡ ਹੈ, ਇਹ ਤਾਂ ਜਾਂ ਜਾਂ ਬਲੈਕ ਐਸਟਰਾਲੋਪ ਹੈ, ਇਹ ਜ਼ਿਆਦਾ ਖੁਰਾਕ ਖਾਂਦੇ ਹੀ ਨਹੀਂ। ਇਹ ਜਿੰਨੀ ਤੁਸੀਂ ਪਾਓਗੇ, ਜਿੰਨੀ ਇਹਨਾਂ ਦੀ ਰੋਜ਼ ਦੀ ਖੁਰਾਕ ਹੈ, ਚੌਵੀ ਘੰਟਿਆਂ ਦੇ ਵਿੱਚ ਇਹਨਾਂ ਨੇ ਇੱਕ ਸੌ ਵੀਹ ਤੋਂ ਤੀਹ ਗ੍ਰਾਮ ਵੱਧ ਚਾਲੀ ਗ੍ਰਾਮ ਤੱਕ ਖਾਣੀ ਹੈ। ਆਰ ਆਈ ਆਰ ਦਾ ਇੱਕ ਸੌ ਵੀਹ ਗ੍ਰਾਮ ਪੱਚੀ ਤੇਈ ਸਾਰ ਦਾ, ਬਲੈਕ ਐਸਟਰਾਲੋਪ ਹੋ ਸਕਦਾ ਇੱਕ ਸੌ ਚਾਲੀ ਗ੍ਰਾਮ ਖਾ ਲੇ ਜਦੋਂ ਆਂਡੇ ਦਿੰਦੀਆਂ ਨੇ ਇਹ, ਉਦੋਂ ਦੀ ਗੱਲ ਕਰਦਾ ਮੈਂ, ਠੀਕ ਹੈ ਜੀ। ਉਸ ਤੋਂ ਪਹਿਲਾਂ ਆਂਡੇ ਦੇਣ ਤੋਂ ਘੱਟ ਵੀ ਖਾ ਲੈਂਦੀਆਂ ਨੇ। ਹਰਾ ਚਾਰਾ ਵੀ ਵਿੱਚ ਦੀ ਤੁਸੀਂ ਪਾ ਦਿਆ ਕਰੋ, ਠੀਕ ਹੈ ਜੀ। ਹੁਣ ਗਰਮੀ ਜਾ ਰਹੀ ਹੈ, ਗਰਮੀ ਤੇ ਹਰਾ ਚਾਰਾ ਥੋ ਇਹਨਾਂ ਨੂੰ ਜ਼ਰੂਰੀ ਹੈ, ਗਰਮੀ ਦੇ ਵਿੱਚ ਤਾਂ ਬਹੁਤ ਹੀ ਸਹਾਇਕ ਹੈ। ਨਾਲ ਇਹਨਾਂ ਨੂੰ ਸਟਰੈਸ ਤੋਂ ਬਚਾਉਣਾ ਹੈ। ਜੇ ਸਟਰੈਸ ਹੋਵੇ, ਮੁਰਗੇ ਭੀੜੇ ਥਾਂ 'ਚ ਹੋਣਗੇ, ਫੇਰ ਵੀ ਇਹ ਖੰਭ ਖਾਣਗੇ। ਇਹ ਵੀ ਜ਼ਰੂਰੀ ਹੈ ਵੀ ਇਹਨਾਂ ਨੂੰ ਖੁੱਲ੍ਹਾ ਡੁੱਲ੍ਹਾ ਦੋ ਮਤਲਬ ਫੁੱਟ ਵਰਗ ਫੁੱਟ ਇਹਨਾਂ ਨੂੰ ਜਗ੍ਹਾ ਚਾਹੀਦੀ ਹੁੰਦੀ ਹੈ, ਠੀਕ ਹੈ ਜੀ। ਅਤੇ ਘੱਟ ਤੋਂ ਘੱਟ ਡੇਢ, ਠੀਕ ਹੈ ਜੀ, ਅਤੇ ਉਹ ਇਹਨਾਂ ਨੂੰ ਚਾਹੀਦੀ ਹੁੰਦੀ ਹੈ ਥਾਂ। ਪਰ ਜੇ ਤੁਸੀਂ ਫਰੀ ਰੇਂਜ ਛੱਡਦੇ ਹੋ ਫਿਰ ਇੱਕ ਨਾਲ ਵੀ ਸਰ ਜੂਗਾ। ਪਰ ਇਹਦੇ 'ਚ ਮੈਂ ਤੁਹਾਨੂੰ ਇਹ ਜ਼ਰੂਰ ਦੱਸ ਦਿਆਂ ਬਈ ਜਿਹੜੀ ਮੈਂ ਤੁਹਾਨੂੰ ਗੱਲਾਂ ਦੱਸੀਆਂ ਨੇ, ਕੈਲਸ਼ੀਅਮ, ਮਲਟੀਵਿਟਾਮਨ ਜਾਂ ਲੀਵਰ ਟੌਨਿਕ ਜਾਂ ਇਹ ਚੀਜ਼ਾਂ ਦੇ ਨਾਲ ਨਾਲ ਪੱਥਰ ਪਾਉਣਾ ਵੀ ਜ਼ਰੂਰੀ ਹੈ। ਪੱਥਰ ਵੀ ਇਹਨਾਂ ਨੂੰ ਜਦੋਂ ਤੁਹਾਡੇ ਬਰਡ ਵੱਡੇ ਹੋ ਗਏ, ਦੋ ਮਹੀਨੇ ਤੋਂ ਉੱਪਰ ਹੋ ਗਏ ਚਲੇ ਜਾਂਦੇ ਨੇ, ਤਾਂ ਇਹਨਾਂ ਨੂੰ ਸਾਈਡ 'ਤੇ ਪੱਥਰ ਜ਼ਰੂਰ, ਜੇ ਖੁਰਾਕ 'ਚ ਭਾਵੇਂ ਹੁੰਦਾ ਹੀ ਹੈ, ਪਰ ਤੁਸੀਂ ਇੱਕ ਨੋਟ ਕਰ ਲਓ, ਸਾਈਡ 'ਤੇ ਜ਼ਰੂਰ ਪੱਥਰ ਰੱਖਿਆ ਕਰੋ ਇਹਨਾਂ ਨੂੰ। ਬਰੀਕ ਜਿਹੜਾ ਹੁੰਦਾ ਨਾ ਪੱਥਰ, ਜੀਰਾ ਉਹ ਟਾਈਪ ਆਪਣਾ ਮਾਰਬਲ ਪੱਥਰ ਕਹਿ ਦਿੰਦੇ ਹਾਂ, ਮਾਰਬਲ ਟੁਕੜਾ, ਚੂਰਾ, ਉਹ ਤੁਸੀਂ ਜਿਵੇਂ ਸੌ ਬਰਡ ਹੈ ਤੁਹਾਡਾ ਤਾਂ ਇੱਕ ਗੱਟਾ ਹੀ ਮੇਰੇ ਹਿਸਾਬ ਨਾਲ ਤਾਂ ਲੈ ਕੇ ਤੁਹਾਨੂੰ ਸਾਈਡ 'ਤੇ ਉਹਦੇ ਕੱਟ ਲਾ ਕੇ ਰੱਖ ਲੈਣਾ ਚਾਹੀਦਾ। ਉਹ ਜਿੰਨੀ ਲੋੜ ਹੈ ਉਨੀ ਬਰਡ ਨੇ ਤੁਹਾਡੇ ਨੇ ਖਾ ਲੈਣਾ, ਠੀਕ ਹੈ ਨਾ। ਅਤੇ ਇਸ ਕਰਕੇ ਮੈਂ ਤੁਹਾਨੂੰ ਦੱਸਿਆ ਵੀ ਆਪਣੇ ਕੋਲੋਂ ਤੁਹਾਨੂੰ ਦੇਸੀ ਮੁਰਗੀਆਂ, R I R, black Australorp ਅਤੇ ਮੁਰਗੇ, ਕੜਕਨਾਥ, ਬਟੇਰ ਸਾਰਾ ਕੁਛ ਮਿਲੂਗਾ, ਠੀਕ ਹੈ ਜੀ। ਜਿੱਥੇ ਵੀ ਮੈਨੂੰ ਤੁਸੀਂ ਘਰ ਵੀ ਮਿਲ ਸਕਦੇ ਹੋ, ਜਿੱਥੇ ਹੁਣ ਆਪਾਂ ਖੜ੍ਹੇ ਹਾਂ ਇੱਥੇ ਮੇਰੀ ਰਿਹਾਇਸ਼ ਹੈ, ਇੱਥੇ ਵੀ ਆਪਾਂ ਬਰਡ ਜਿਹੜੇ ਵੀ ਵੀਰ ਆਉਂਦੇ ਨੇ ਉਹਨਾਂ ਨੂੰ ਗੱਲਬਾਤ ਵੀ ਕਰਦੇ ਹਾਂ, ਟ੍ਰੇਨਿੰਗ ਦਿੰਦੇ ਹਾਂ, ਜਾਣਕਾਰੀ ਦਿੰਦੇ ਹਾਂ ਅਤੇ ਨਾਲੇ ਬਰਡ ਬਾਰੇ ਜਾਣਕਾਰੀ ਦਿੰਦੇ ਹਾਂ। ਇੱਥੇ ਬਰਡ ਆਪਣੇ ਹੈਗੇ ਨੇ ਅਤੇ ਬਾਕੀ ਇੱਕ ਦੋ ਸਾਈਟਾਂ 'ਤੇ ਹੋਰ ਆਪਣੇ ਬਰਡ ਰੱਖੇ ਹੋਏ ਨੇ ਅਤੇ ਤੁਸੀਂ ਜਿੰਨੀ ਵੀ ਲੋੜ ਹੈ ਸਾਡੇ ਤੋਂ ਬਰਡ ਲੈ ਸਕਦੇ ਹੋ। ਆਂਡੇ ਦੀ ਆਪਣੀ ਜ਼ਿੰਮੇਵਾਰੀ ਹੋਊਗੀ, ਗਰੰਟੀ ਹੋਊਗੀ, ਆਂਡਿਆਂ ਦੇ ਢੇਰ ਲਾਉਣਗੇ, ਠੀਕ ਹੈ ਜੀ। ਅਤੇ ਬਰੀਡ ਇੱਕ ਨੰਬਰ ਦੇਵਾਂਗੇ ਤੁਹਾਨੂੰ, ਨਵੀਂ ਬਰੀਡ ਹੋਊਗੀ, ਨਵੀਆਂ ਮੁਰਗੀਆਂ ਹੋਣਗੀਆਂ, ਇਹ ਨਹੀਂ ਹੋਊਗਾ ਵੀ ਪੁਰਾਣੀਆਂ ਚੱਕ ਕੇ ਦੇਤੀਆਂ, ਠੀਕ ਹੈ। ਜੇ ਤੁਸੀਂ ਸੌ ਪੰਜਾਹ ਵੱਧ ਲਾਓਗੇ ਨਾ, ਤੁਹਾਨੂੰ ਵਧੀਆ ਬਰੀਡ ਵੀ ਮਿਲੂਗੀ। ਤੁਸੀਂ ਇਹ ਨਾ ਕਦੇ ਵੀ ਸੋਚਿਓ ਵੀ ਸਸਤੇ ਮਗਰ ਜਾਣਾ। ਸਸਤਾ ਕਹਿੰਦੇ ਹੁੰਦੇ ਨੇ ਰੋਵੇ ਬਾਰ-ਬਾਰ, ਮਹਿੰਗਾ ਰੋਵੇ ਇੱਕ ਵਾਰ। ਅਤੇ ਇਸ ਕਰਕੇ ਤੁਸੀਂ ਵਧੀਆ ਬਰੀਡ ਲੈਣੀ ਹੈ, ਕਦੇ ਵੀ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ। ਚੂਚੇ ਦਾ ਹੁਣ ਟਾਈਮ ਨਹੀਂ ਹੈਗਾ, ਮੁਰਗੀ ਵੱਡੀ ਲੈ ਸਕਦੇ ਹੋ ਤੁਸੀਂ, ਠੀਕ ਹੈ ਜੀ। ਅਤੇ ਬਾਕੀ ਕਿਸੇ ਨੂੰ ਕੋਈ ਜਾਣਕਾਰੀ ਚਾਹੀਦੀ, ਆਪਾਂ ਤੁਹਾਡੇ ਲਈ ਹਾਜ਼ਰ ਹੁੰਦੇ ਹਾਂ ਚੌਵੀ ਘੰਟੇ, ਠੀਕ ਹੈ ਜੀ। ਅਤੇ ਫੋਨ ਕਰਕੇ WhatsApp 'ਤੇ ਮੈਸੇਜ ਕਰ ਦਿਆ ਕਰੋ ਅਤੇ ਵੀਡੀਓ ਲਗਾਤਾਰ ਪਾਵਾਂਗੇ ਜੇ ਤੁਸੀਂ ਸਾਥ ਦਿਓਗੇ, ਠੀਕ ਹੈ, ਫਿਰ ਹੌਸਲਾ ਹੋ ਜਾਂਦਾ। ਅਤੇ ਬਾਕੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਮੇਰੇ ਵੀਰ, ਠੀਕ ਹੈ ਜੀ। ਅਤੇ ਸਤਿ ਸ੍ਰੀ ਅਕਾਲ। ਹੁਣ ਆਪਾਂ ਵੀਡੀਓ ਨੂੰ ਸਮਾਪਤੀ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।